ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਵਿਖੇ ਅੱਤਵਾਦੀ ਹਮਲਾ ਹੋਇਆ ਹੈ ਤੇ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਹੈ, ਜਿਸ ਦੇ ਵਜ੍ਹਾ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਅੱਤਵਾਦੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੇ ਰੋਸ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਲੋਕ ਜਿਹੜੇ ਨੇ ਲਗਾਤਾਰ ਪ੍ਰਸ਼ਾਸਨ ਅੱਗੇ, ਕੇਂਦਰ ਸਰਕਾਰ ਅੱਗੇ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦੀ ਜਿਹੜੇ ਨੇ ਪੁਖਤਾ ਕਾਰਵਾਈ ਜਿਹੜੀ ਹੈ ਇਹਨਾਂ ਦੇ ਉੱਤੇ ਕੀਤੀ ਜਾਵੇ, ਤਾਂ ਕਿ ਪਾਕਿਸਤਾਨ ਦੇ ਜਿਹੜੇ ਨਿਹੱਥੇ ਲੋਕਾਂ ਤੇ ਜਿਨ੍ਹਾਂ ਨੇ ਹਮਲਾ ਕੀਤਾ ਹੈ ਪਾਕਿਸਤਾਨ ਨੇ, ਉਹਨਾਂ ਨੂੰ ਜਿਹੜਾ ਹੈ ਸਬਕ ਸਿਖਾਇਆ ਜਾ ਸਕੇ ਤੇ ਸਬਕ ਵੀ ਅਜਿਹਾ ਜੋ ਕਿ ਜ਼ਿੰਦਗੀ ਭਰ ਯਾਦ ਰਹੇ ਤੇ ਆਉਣ ਵਾਲੀ ਸੱਤ ਪੀੜ੍ਹੀਆਂ ਨੂੰ ਯਾਦ ਰਹੇ। ਤੇ ਇਨ ਬਿਟਵੀਨ ਜੇਕਰ ਅਸੀਂ ਗੱਲ ਕਰੀਏ ਹਲਕਾ ਭੋਆ ਦੀ, ਤਾਂ ਭੋਆ ਵਿਖੇ ਵੀ ਗੁੱਜਰ ਸਮੁਦਾਇ ਦੇ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਉੱਥੇ ਹੀ ਪੁਤਲਾ ਫੂਕ ਕੇ ਪਾਕਿਸਤਾਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਤੇ ਗੱਲਬਾਤ ਕਰਾਂਗੇ ਮੁਹੰਮਦ ਸਫੀ ਚੇਚੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਇੰਨਾ ਜ਼ਿਆਦਾ ਗੁੱਸਾ ਤੇ ਇੰਨੀ ਜ਼ਿਆਦਾ ਭੜਾਸ ਕੱਢੀ ਗਈ ਹੈ। ਆਓ ਸੁਣਦੇ ਹਾਂ ਪੂਰੀ ਗੱਲਬਾਤ, ਕੀ ਕੁਝ ਕਹਿਣਾ ਹੈ ਉਹਨਾਂ ਦਾ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣਾ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
ਮੈਂ ਮੁਹੰਮਦ ਸਲੀਮ, ਇਮਾਮ ਜਾਮਾ ਮਸਜਿਦ ਪਠਾਨਕੋਟ। ਮੈਂ ਪਿਛਲੇ ਜੁਮੇ ਵੀ ਆਪਣੀ ਮਸਜਿਦ 'ਚ ਇਸ ਵਿਸ਼ੇ ਤੇ ਗੱਲ ਕਰ ਚੁੱਕਿਆ ਔਰ ਆਪਣੇ ਬਿਆਨ ਦਰਜ ਕਰਵਾਏ ਨੇ ਔਰ ਉਹ ਵੀਡੀਓ ਫੇਸਬੁੱਕ ਤੇ ਚੱਲਦੀ ਪਈ ਹੈ। ਬਹੁਤ ਦੁੱਖ ਔਰ ਬਹੁਤ ਹੀ ਅਫਸੋਸਨਾਕ ਜਿਹੜੀ ਘਟਨਾ ਹੋਈ ਹੈ ਸਰ ਪਹਿਲਗਾਮ 'ਚ ਨਾ, ਉਹਦਾ ਸਾਨੂੰ ਬਹੁਤ ਦੁੱਖ ਔਰ ਬੜਾ ਅਫਸੋਸ ਹੈ। ਲੋਕ ਉਹਦੀ ਨਿੰਦਾ ਕਰਦੇ ਪਏ ਆ। ਮੈਂ ਸਰ ਨਿੰਦਾ ਨਹੀਂ ਕਰ ਰਿਹਾ, ਨਾ ਮੈਂ ਮਜ਼ੰਮਤ ਕਰਦਾ। ਥੱਕ ਗਏ ਹਾਂ ਅਸੀਂ ਸਰ ਨਿੰਦਾ ਕਰ ਕਰਕੇ ਨਾ, ਮਜ਼ੰਮਤ ਕਰ ਕਰਕੇ ਥੱਕ ਗਏ ਹਾਂ, ਕੰਡੈਮ ਕਰ ਕਰਕੇ ਥੱਕ ਗਏ ਹਾਂ। 50 ਸਾਲ ਤੋਂ ਤਾਂ ਮੈਂ ਦੇਖ ਰਿਹਾ ਵਾਂ ਇਹ ਕੰਡੈਮ, ਨਿੰਦਾ, ਨਿੰਦਾ ਨਾਲ ਕੁਝ ਨਹੀਂ ਹੁੰਦਾ ਸਰ। ਐਕਸ਼ਨ, ਐਕਸ਼ਨ ਚਾਹੀਦਾ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈਗੀ ਹੈ, ਜੋ ਵੀ ਸਰਕਾਰ ਮੌਜੂਦਾ ਹੈਗੀ ਹੈ, ਉਹ ਇਹਦੇ ਤੇ ਸਖਤ ਸਖਤ ਕਾਰਵਾਈ ਕਰੇ। ਇਹਨਾਂ ਲੋਕਾਂ ਨੂੰ ਫਟਾਫਟ ਫੜ ਕੇ, ਜਿੱਥੇ ਵੀ ਹੈ ਨੇ, ਜਿੱਥੇ ਵੀ ਛੁਪੇ ਨੇ, ਕੱਢ ਕੇ ਇਹਨਾਂ ਨੂੰ ਸਰ ਸਰੇਆਮ ਚੌਰਾਹੇ ਤੇ ਖੜੇ ਕਰਕੇ ਨਾ, ਚਾਹੇ ਗੋਲੀਆਂ ਮਾਰੀਆਂ ਜਾਣ ਤੇ ਚਾਹੇ ਫਾਂਸੀ ਤੇ ਲਟਕਾਇਆ ਜਾਏ, ਜੋ ਸਜ਼ਾ ਅੱਛੀ ਤੋਂ ਅੱਛੀ ਸਜ਼ਾ ਬਣਦੀ ਹੈ, ਉਹ ਦਿੱਤੀ ਜਾਏ। ਅਸੀਂ ਲੋਕੀ ਸਰ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਸਾਡੇ ਤੇ ਡਬਲ ਅਜ਼ਾਬ ਹੈਗਾ ਹੈ। ਇੱਕ ਇਹ ਮੁਸੀਬਤ ਜਿਹੜੀ ਆਂਦੀ ਹੈ, ਉਹਦਾ ਦੁੱਖ ਲੱਗਦਾ ਹੈ, ਬੇਕਸੂਰ, ਇਨੋਸੈਂਟ ਲੋਕਾਂ ਨੂੰ ਉੱਥੇ ਗੋਲੀਆਂ ਨਾਲ ਮਾਰਿਆ ਗਿਆ, ਕਿਉਂ ਸਰ? ਹਾਲਾਂਕਿ ਇਹੋ ਜਿਹੀਆਂ ਘਟਨਾ ਹੁੰਦੀਆਂ ਪਈਆਂ ਨੇ, ਸਾਨੂੰ ਚੀਜ਼ਾਂ ਨੂੰ ਸਮਝਣੇ ਪੈਣਾ ਹੈ, ਸੋਚਣੇ ਪੈਣਾ ਹੈ। ਔਰ ਦੂਸਰੀ ਗੱਲ, ਜਿਹੜਾ ਸਾਡੇ ਇਹ ਨਾਅਰਾ ਚੱਲਦਾ ਪਿਆ ਨਾ ਕਿ ਸਾਡੇ ਹਿੰਦੂ ਭਾਈ ਕਹਿੰਦੇ ਨੇ ਕਿ बटोगे तो कटोगे, ਮੁਸਲਮਾਨ ਵੀ ਕਹਿੰਦੇ ਹੋਣੇ ਆ, बटेंगे तो कटेंगे, ਸਿੱਖ ਵੀ ਕਹਿੰਦੇ ਹੋਣੇ ਆ। ਨਹੀਂ ਸਰ, ਅਸੀਂ ਕੱਲੇ ਕੱਲੇ ਨਾ बटेंगे ਨਾ कटेंगे। ਮੈਂ ਕਹਿੰਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਦਲਿਤ, ਜਿੰਨੇ ਵੀ ਧਰਮ ਹੈਗੇ ਨੇ ਸਾਡੀ ਇੰਡੀਆ 'ਚ, ਸਾਰੇ ਇਕੱਠੇ ਹੋ ਜਾਓ ਔਰ ਇੱਕ ਹੋ ਕੇ ਕਹੋ ਕਿ ਅਸੀਂ हम बटेंगे तो कटेंगे। ਪੂਰਾ ਦੇਸ਼ ਇੱਕ ਹੋ ਕੇ, ਸਾਰੇ ਸਮੁਦਾਇ ਇੱਕ ਹੋ ਜਾਣ, ਸਾਰੇ ਧਰਮ ਇੱਕ ਹੋ ਜਾਣ, ਫਿਰ ਕਹਿਣ कि इंडियन, भारतीय, हम सब भारतीय हैं, हम एकजुट होके अगर रहेंगे तो बचेंगे, बटेंगे तो कटेंगे, हम सब के लिए कहना चाहिए सर, एक एक धर्म के लिए नहीं। मैं ये संदेश देना चाहता हूँ।
कि हमारे लिए बहुत परेशानी है। हालांकि हम ऐसी चीज़ें पहले भी देख चुके हैं। तो मरता कौन है? एक आम नागरिक, कहीं हिंदू मर गया, कहीं मुस्लिम मर गया, ट्रेन में गोली मार दी, वो भी नाम पूछ के, धर्म पूछ के मारी थी। जो बचाने वाला था वो हिंदू था, उसने उसको भी मार दिया। सेम हालात यहाँ पे हुए। आपने नाम पूछ के उनको गोलियाँ मारी। वो क्या था, सैयद आदिल हुसैन, वो बचाने गया, राइफल छीनने की कोशिश की, बचाने की कोशिश की, उसी को गोली मार दी, वो भी मार दिया। इसका मतलब है आतंकवाद का कोई धर्म, कोई मजहब नहीं होता। इन्होंने गोलियां चलानी है, माहौल ख़राब करना है, हिंदू मुस्लिम के अंदर नफरत डालनी है और भाग जाना है। उसके बाद इनका काम ख़त्म हो जाता है, लेकिन सरकारों का काम शुरू होता है सर। और रही बात, ये प्रधान जी अभी बोल रहे थे, कोई भी ऐसा आदमी जिसको हम नहीं जानते, पहचानते नहीं हैं, अजनबी है, कहाँ से आया है, कौन आया है, उसको रखना है अगर, उसकी पूरी इंक्वायरी, पूछताछ, आधार कार्ड, प्रधान को खबर होनी चाहिए। किसी ऐरे गैरे को बिना तफ्तीश के अपने घरों में ना रखें और ना किसी को पनाह दें। इस बच के रहें, क्योंकि हालात नाजुक चल रहे हैं। सरकार के आगे हमारी फिर यही बेनती है कि इन अपराधियों को जल्द से जल्द पकड़ कर ऐसी सज़ा दी जाए जो हमारा पड़ोसी भी याद रखे और वो भी याद रखें और आइंदा ऐसी हरकत करने की कोई हिम्मत ना कर पाए।
ਕਹਿਣਾ ਚਾਹੁੰਦੇ ਹੋ?
ਮੈਂ ਜੀ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਮੈਂ ਇੱਥੇ ਮੇਰੇ ਹੀ ਸਥਾਨ ਤੇ ਲੋਕਾਂ ਨੇ ਸਾਰਿਆਂ ਨੇ ਆ ਕੇ ਪ੍ਰਦਰਸ਼ਨ ਕੀਤਾ ਹੈ। ਅਸੀਂ ਇੰਨਾ ਇੱਕ ਦੁੱਖ ਕਰਦੇ ਹਾਂ ਇਸ ਚੀਜ਼ ਦਾ ਜੇ ਸਾਡੇ ਦੇਸ਼ ਦੇ ਦੁਸ਼ਮਣ, ਦੇਸ਼ ਦੇ ਦੁਸ਼ਮਣ ਆ ਕੇ ਸਾਡੇ ਕੋਈ ਪਰਦੇਸੀ ਬੰਦੇ, ਉਹਨਾਂ ਨੂੰ ਨਾਹੱਕ ਮਾਰ ਦਿੰਦੇ ਨੇ। ਮੈਂ ਇਸ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦਾ ਹਾਂ। ਔਰ ਜਿਹੜਾ ਸਾਡਾ ਗੁੱਜਰ ਸਮਾਜ ਹੈ, ਇਹ ਹਮੇਸ਼ਾ ਹੀ ਹਿੰਦੁਸਤਾਨ ਦਾ ਫਰਮਾਬਰਦਾਰ ਰਿਹਾ ਹੈ, ਜਾਂ ਉਹ ਜੰਮੂ ਕਸ਼ਮੀਰ ਦਾ ਹੋਵੇ, ਜਾਂ ਉਹ ਹਿਮਾਚਲ ਦਾ ਹੋਵੇ, ਜਾਂ ਪੰਜਾਬ ਦਾ ਹੋਵੇ। ਜਦੋਂ ਜੰਮੂ ਕਸ਼ਮੀਰ ਦੇ ਵਿੱਚ ਉੱਚੀਆਂ ਪਹਾੜੀਆਂ ਤੇ ਜਦੋਂ ਲੋਕ ਰਹਿੰਦੇ ਨੇ ਤੇ ਜਿੰਨੇ ਵੀ ਫੌਜੀ ਨੇ ਜਾਂ ਸਾਡੀ ਸੈਨਾ ਹੈ, ਉਹ ਉਹਨਾਂ ਦੇ ਨਾਲ ਮਿਲ ਜੁਲ ਕੇ ਰਹਿੰਦੀ ਹੈ, ਉਹਨਾਂ ਦੇ ਨਾਲ ਮਿਲ ਜੁਲ ਕੇ ਰਹਿੰਦੀ ਹੈ। ਕੋਈ ਵੀ ਉਗਰਵਾਦੀ ਜਾਂ ਗੈਰ ਬੰਦਾ ਆਵੇ ਤੇ ਉਹਨਾਂ ਨੂੰ ਦੱਸਿਆ ਜਾਂਦਾ ਹੈ। ਤੇ ਅਸੀਂ ਹਮੇਸ਼ਾ ਗੁੱਜਰ ਸਮਾਜ ਹਿੰਦੁਸਤਾਨ ਦਾ ਫਰਮਾਬਰਦਾਰ ਰਿਹਾ ਔਰ ਫਰਮਾਬਰਦਾਰ ਜਦ ਤੱਕ ਜੀਂਦੇ ਹਾਂ, ਫਰਮਾਬਰਦਾਰ ਰਹਾਂਗੇ। ਸਾਡਾ ਦੇਸ਼ ਹੈ ਤੇ ਸਭ ਕੁਝ ਹੈ, ਦੇਸ਼ ਨਹੀਂ ਹੈ ਤੇ ਕੁਝ ਨਹੀਂ ਹੈ।
ਸਰਕਾਰਾਂ ਜਿਹੜੀਆਂ ਕਹਿ ਰਹੀਆਂ ਕਿ ਹੋ ਸਕਦਾ ਲੜਾਈ ਦਾ ਮਾਹੌਲ ਬਣ ਜੇ, ਤਾਂ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਕਿ?
ਬਿਲਕੁਲ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਨੂੰ ਅੰਦਰ ਜਾ ਕੇ ਮਾਰਨਾ ਚਾਹੀਦਾ ਹੈ, ਇੱਕ ਇੱਕ ਬੰਦੇ ਨੂੰ ਜਾ ਕੇ ਮਾਰਨਾ ਚਾਹੀਦਾ ਹੈ। ਉਹ ਜਾ ਕੇ ਜਿਹੜੀਆਂ ਪੁੱਠੀਆਂ ਸਿੱਧੀਆਂ ਵੀਡੀਓ ਪਾਉਂਦੇ ਨੇ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹਨਾਂ ਨੇ ਮਾਂ ਦਾ ਸਿਰ ਕਰਨਾ ਹੈ, ਉਸ ਤੋਂ ਤਾਂ ਸਾਡੀ ਫੌਜ ਜ਼ਿਆਦੇ ਆ। ਸਾਡੀ 20 ਕਰੋੜ ਫੌਜ ਹੈਗੀ ਆ ਹਿੰਦੁਸਤਾਨ ਦੀ, ਫਿਰ ਉਹ ਧਮਕਾਉਣ ਦਾ ਕੰਮ ਕਰਦੇ ਆ। ਉਹਨਾਂ ਵਾਸਤੇ ਸਾਡਾ ਗੁੱਜਰ ਸਮਾਜ ਹੀ ਛੱਡਿਆ ਜਾਏ ਤੇ ਅਸੀਂ ਲੜਨ ਨੂੰ ਉਹਨਾਂ ਨੂੰ ਬਗੈਰ ਹਥਿਆਰ ਤੋਂ ਤਿਆਰ ਹਾਂ, ਪਾਕਿਸਤਾਨੀਆਂ ਨਾਲ ਮਾਰਨ ਨੂੰ ਤਿਆਰ ਹਾਂ ਅਸੀਂ। ਸਾਡੇ ਦੇਸ਼ ਦੇ ਦੁਸ਼ਮਣ ਹੈ। ਅੱਜ ਤੋਂ 8 ਸਾਲ ਪਹਿਲੇ ਦੀਨਾ ਨਗਰ ਵਿੱਚ ਤਿੰਨ ਯਹੂਦੀ ਉਹ ਖਾਰਜੀ ਮਾਰੇ ਗਏ ਥੇ, ਤੇ ਮੈਨੂੰ ਕਿਹਾ ਸੀ ਜੇ ਇਹਨਾਂ ਨੂੰ ਕਿਸੇ ਕਬਰਸਤਾਨ ਦੇ ਵਿੱਚ ਦਫਨਾਇਆ ਜਾਏ, ਤੇ ਮੈਂ ਮਨਾ ਕਰ ਦਿੱਤਾ ਸੀ ਜੇ ਆਪਣੇ ਦੇਸ਼ ਦੇ ਵਿੱਚ ਅਸੀਂ ਦੇਸ਼ ਦਰੋਹੀਆਂ ਨੂੰ ਅਸੀਂ ਨਹੀਂ ਦਫਨਾਣ ਦਿਆਂਗੇ, ਔਰ ਨਹੀਂ ਦਫਨਾਣ ਦਿੱਤੇ ਥੇ ਅਸੀਂ। ਔਰ ਮੈਂ ਇਹ ਵਾਅਦਾ ਕਰਦਾ ਹਾਂ, ਜੇ ਕੋਈ ਵੀ ਬੰਦਾ, ਇੱਕ ਵੀ ਕੋਈ ਓਪਰਾ ਆਏ, ਸਾਡੇ ਗੁੱਜਰ ਸਮਾਜ ਦੇ ਡੇਰਿਆਂ ਵਿੱਚ ਆਏ, ਸਾਡੇ ਗੁੱਜਰ ਸਮਾਜ ਦੇ ਕਿਸੇ ਵੀ ਵਿੱਚ ਆਏ, ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ, ਜੇ ਇੱਕ ਦਾ ਇੱਕ ਬੰਦਾ ਉਹਨੂੰ ਕਿਸੇ ਨੂੰ ਬਿਲਕੁਲ ਸ਼ਰਨਾ ਨਾ ਦੇ, ਉਹਦੀ ਬਿਲਕੁਲ ਪਛਾਣ ਕਰੇ, ਉਹਦਾ ਪਿੰਡ ਦਾ ਜਿਹੜਾ ਸਰਪੰਚ ਹੈ ਪਹਿਲੇ ਉਹਨੂੰ ਬੁਲਾਏ, ਉਹਨੂੰ ਪਛਾਣ ਕਰੇ, ਫਿਰ ਉਹਨੂੰ ਅੰਦਰ ਰਹਿਣ ਦੇ। ਸਾਡੇ ਦੇਸ਼ ਦੇ ਦੁਸ਼ਮਣ ਹੈ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।